ਸ਼ਿਵ ਸ਼ੰਕਰ ਬਲੱਡ ਸੇਵਾ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਗਾਂਧੀ ਜਯੰਤੀ ਦੇ ਉਪਲਕਸ਼ ਵਿੱਚ ਸਥਾਨਕ ਸ਼੍ਰੀ ਹਨੂੰਮਾਨਗੜ੍ਹੀ ਮੰਦਰ, ਜੀਟੀ ਰੋਡ, ਫਗਵਾੜਾ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਆਪ ਨੇਤਾ ਸੰਤੋਸ਼ ਕੁਮਾਰ ਗੋਗੀ, ਅਸ਼ੋਕ ਭਾਟੀਆ, ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਨੇ ਸ਼ਿਰਕਤ ਕੀਤੀ, ਜਿਨ੍ਹਾਂ ਨੇ ਕੈਂਪ ਦਾ ਆਗਾਜ਼ ਆਪਣੇ ਹੱਥੀਂ ਕੀਤਾ। ਕੈਂਪ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਨੇ ਸਵੈ ਇੱਛਾ ਨਾਲ ਖੂਨਦਾਨ ਕੀਤਾ, ਉੱਥੇ ਹੀ ਉਕਤ ਨੇਤਾਵਾਂ ਨੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਉਨ੍ਹਾਂ ਕਿਹਾ ਕਿ ਖੂਨਦਾਨ ਇੱਕ ਮਹਾਦਾਨ ਹੈ ਤੇ ਸਾਨੂੰ ਸਾਰਿਆਂ ਨੂੰ ਸਮੇਂ-ਸਮੇਂ ਤੇ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਲੋੜ ਪੈਣ ਤੇ ਕਿਸੇ ਜ਼ਰੂਰਤਮੰਦ ਮਰੀਜ਼ ਦੀ ਜਾਨ ਨੂੰ ਬਚਾਇਆ ਜਾ ਸਕੇ। ਇਸ ਦੌਰਾਨ ਸੁਸਾਇਟੀ ਮੈਂਬਰਾਂ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਉਹਨਾਂ ਨਾਲ ਹੀ ਖੂਨਦਾਨੀਆਂ ਦਾ ਵੀ ਲੈਪਲ ਪਿੰਨਾਂ ਤੇ ਸਰਟੀਫਿਕੇਟ ਪ੍ਰਦਾਨ ਕਰਕੇ ਸਨਮਾਨ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੁਸਾਇਟੀ ਦੇ ਮੈਂਬਰ ਮੌਜੂਦ ਸਨ।
ਖੂਨਦਾਨ ਮਹਾਦਾਨ ਤੋਂ ਵੱਧ ਕੇ ਕੋਈ ਦਾਨ ਨਹੀਂ। ਉਸੇ ਲੜੀ ਨੂੰ ਦੇਖਦੇ ਹੋਏ ਅੱਜ ਸਾਡੇ ਹਨੂੰਮਾਨਗੜ੍ਹੀ ਵਿੱਚ ਸ਼ਿਵ ਸ਼ੰਕਰ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਇਸ ਬਲੱਡ ਡੋਨੇਟ ਦਾ ਕੈਂਪ ਲਗਾਇਆ ਗਿਆ, ਜਿੱਥੇ ਅਨੇਕਾਂ ਹੀ ਲੋਕ ਆਣ ਕੇ ਬਲੱਡ ਦਾਨ ਕਰ ਰਹੇ ਨੇ। ਇੱਕ ਖੂਨ ਦੀ ਬੋਤਲ ਤਿੰਨ ਜਾਨਾਂ ਬਚਾ ਰਹੀ ਹੈ। ਉੱਥੇ ਅਸੀਂ ਇਸ ਸੇਵਾ ਦਲ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਵੀ ਅੱਜ ਇੱਥੇ ਉਪਸਥਿਤ ਹੋਣ ਦਾ ਮੌਕਾ ਦਿੱਤਾ। ਮੇਰੇ ਨਾਲ ਮੇਰੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਜ਼ਰ ਹੋਏ। ਧੰਨਵਾਦ ਜੀ ਸਾਰਿਆਂ ਦਾ।
ਅੱਜ ਫਗਵਾੜਾ ਵਿਖੇ ਹਨੂੰਮਾਨ ਗੜ੍ਹੀ ਵਿਖੇ ਸ਼ਿਵ ਸ਼ੰਕਰ ਬਲੱਡ ਵੈਲਫੇਅਰ ਸੁਸਾਇਟੀ ਵੱਲੋਂ ਬਹੁਤ ਵੱਡਾ ਇੱਕ ਖੂਨਦਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਲਲਨ ਕੁਮਾਰ ਜੀ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਆਰਗੇਨਾਈਜ਼ ਕੀਤਾ, ਉਹਨਾਂ ਦਾ ਅੱਜ ਜਨਮ ਦਿਨ ਸੀ ਔਰ ਨੌਜਵਾਨਾਂ ਨੂੰ ਇੱਕ ਸੇਧ ਦਿੱਤੀ ਆ, ਜਿੱਥੇ ਅਸੀਂ ਆਪਣੇ ਜਨਮ ਦਿਨ ਬਹੁਤ ਵੱਡੇ ਪੈਸੇ ਖਰਚ ਕਰਕੇ ਮਨਾਉਂਦੇ ਹਾਂ, ਉੱਥੇ ਸਾਡਾ ਫਰਜ਼ ਬਣਦਾ ਕਿ ਇਹ ਜਿਹੜਾ ਜ਼ਿੰਦਗੀ ਹੈ ਲੋਕਾਂ ਦੇ ਲੇਖੇ ਲਾਈਏ ਔਰ ਲੋਕਾਂ ਨੂੰ ਉਤਸ਼ਾਹਤ ਕਰੀਏ ਕਿ ਖੂਨਦਾਨ ਕਰਕੇ ਆਪਾਂ ਬਹੁਤ ਵੱਡਾ ਮਹਾਦਾਨ ਕਰ ਸਕਦੇ ਹਾਂ, ਜਿਹਦੇ ਨਾਲ ਬਹੁਤ ਸਾਰੀਆਂ ਜਾਨਾਂ ਬਚ ਸਕਦੀਆਂ। ਮੈਂ ਤਾਂ ਇਹੀ ਕਹਾਂਗਾ ਕਿ ਜਿਹੜੀਆਂ ਇਹ ਸੁਸਾਇਟੀਆਂ ਨੇ, ਇਹ ਹਮੇਸ਼ਾ ਹੀ ਲਗਾਤਾਰ ਸਾਰੀ ਜ਼ਿੰਦਗੀ ਕੰਮ ਕਰਦੀਆਂ ਰਹਿੰਦੀਆਂ। ਨਾ ਇਹਨਾਂ ਨੂੰ ਕਿਸੇ ਹਾਰ ਦੀ ਹੁੰਦੀ ਆ, ਨਾ ਕਿਸੇ ਜਿੱਤ ਦੀ ਹੁੰਦੀ ਆ, ਕਿਉਂਕਿ ਰਾਜਨੀਤਿਕ ਪਾਰਟੀਆਂ ਜਿਹੜੀਆਂ ਹਮੇਸ਼ਾ ਹੀ ਜਦੋਂ ਹਾਰ ਜਾਂਦੀਆਂ ਤੇ ਘਰਾਂ 'ਚ ਬੈਠ ਜਾਂਦੀਆਂ, ਪਰ ਇਹ ਉਹ ਲੋਕ ਨੇ ਜਿਹੜੇ ਹਮੇਸ਼ਾ ਹੀ ਲਗਾਤਾਰ ਲੱਗੇ ਰਹਿੰਦੇ ਆ ਔਰ ਲੋਕਾਂ ਦੇ ਦੁੱਖਾਂ ਵਿੱਚ ਖੜ੍ਹਦੇ ਰਹਿੰਦੇ ਆ। ਇਹਨਾਂ ਦਾ ਜਿੰਨਾ ਧੰਨਵਾਦ ਕਰ ਲਈਏ ਬਹੁਤ ਘੱਟ ਆ। ਔਰ ਮੈਂ ਪੂਰੇ ਸਮਾਜ ਨੂੰ ਬੇਨਤੀ ਕਰਦਾ ਕਿ ਅਜਿਹੀਆਂ ਜਿਹੜੀਆਂ ਸੁਸਾਇਟੀਆਂ ਵਾ, ਇਹਨਾਂ ਦਾ ਜਿੰਨਾ ਵੀ ਸਾਥ ਦੇ ਸਕੀਏ ਬਹੁਤ ਘੱਟ ਆ। ਔਰ ਇਹ ਨੌਜਵਾਨ ਬਹੁਤ ਵੱਡਾ ਮੈਸੇਜ ਲੈ ਕੇ ਇਸ ਫਗਵਾੜਾ ਸ਼ਹਿਰ ਦੇ ਵਿੱਚ ਜਾ ਰਹੇ ਆ ਕਿ ਆਪਣੇ ਜਨਮ ਦਿਨ ਦੇ ਉੱਪਰ ਤੁਸੀਂ ਬਲੱਡ ਜਿਹੜਾ ਡੋਨੇਟ ਕਰਕੇ ਲੋਕਾਂ ਦੀਆਂ ਜਾਨਾਂ ਬਚਾਓ ਔਰ ਫਜ਼ੂਲ ਖਰਚ ਨੂੰ ਜਿਹੜਾ ਵਾ ਉਸ ਨੂੰ ਨਾ ਕਰੋ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਆਓ ਰਲ ਮਿਲ ਕੇ ਉਹਨਾਂ ਦਾ ਸਾਥ ਦਈਏ ਔਰ ਇਸ ਖੂਨਦਾਨ ਦੇ ਜਿਹੜੇ ਕੈਂਪ ਦੇ ਵਿੱਚ, ਮਹਾਦਾਨ ਕੈਂਪ ਜਿਹੜਾ ਵਾ, ਉਹਦੇ ਵਿੱਚ ਸਾਥ ਦਈਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।